ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਆ ਸਾਰੇ ਸੱਜਣਾਂ ਦਾ? ਬਾਕੀ ਬਿਨਾਂ ਦੱਸੇ ਸੱਜਣ ਲਾਈਵ ਹੋਏ ਆ। ਤੇ ਇੱਕ ਸੱਜਣ ਜਿਹੜੇ ਜੁੜਨਗੇ, ਕਮੈਂਟ ਕਰਕੇ ਜਰੂਰ ਦੱਸਿਆ ਜੇ, ਕਿਉਂਕਿ ਕਾਫੀ ਸੱਜਣ ਮੁੜ ਕੇ ਕਮੈਂਟਸ ਕਰਦੇ ਆ ਵੀ ਆਵਾਜ਼ ਨਹੀਂ ਆ ਰਹੀ ਜਾਂ ਵੀਡੀਓ ਦੀ ਕੁਆਲਿਟੀ ਹੈ ਨਹੀਂ। ਸੋ ਸੱਜਣਾਂ ਨੂੰ ਬੇਨਤੀ ਹੈ ਜੀ, ਹੁਣੀ ਕਮੈਂਟ ਕਰਕੇ ਦੱਸ ਦਿਓ ਜੀ ਵੀ ਆਪਣੀ ਆਵਾਜ਼ ਤੇ ਵੀਡੀਓ ਦੀ ਕੁਆਲਿਟੀ ਸਹੀ ਆ ਰਹੀ ਹੈ, ਅਦਰਵਾਈਜ਼ ਆਪਾਂ ਕੋਈ ਹੋਰ ਐਡਜਸਟਮੈਂਟ ਕਰੀਏ। ਕਿਉਂਕਿ ਇੱਕ ਦਿਨ ਅੱਗੇ ਲਾਈਵ ਹੋਏ ਸੀ, ਕਾਫੀ ਸੱਜਣਾਂ ਨੇ ਕਮੈਂਟ ਕੀਤੇ ਵੀ ਨਾ ਤਾਂ ਤੁਹਾਡੀ ਆਵਾਜ਼ ਆ ਰਹੀ ਸਾਫ਼ ਤੇ ਨਾ ਹੀ ਵੀਡੀਓ ਦੀ ਕੁਆਲਿਟੀ ਆ। ਸੋ ਸੱਜਣੋ, ਇੰਟਰਨੈਟ ਦੀ ਪ੍ਰੋਬਲਮ ਆ ਜਾਂਦੀ, ਤਾਂ ਹੀ ਆਪਾਂ ਥੋੜ੍ਹਾ ਲਾਈਵ ਘੱਟ ਹੁੰਨੇ ਆ। ਬਾਕੀ ਅੱਜ ਲਾਈਵ ਆਪਾਂ ਇਸ ਲਈ ਹੋਏ ਸੀ, ਜਿਹੜੇ ਸੱਜਣਾਂ ਨੇ ਜਨਮ ਦਿਨ ਦੀਆਂ ਮੁਬਾਰਕਾਂ ਦਿੱਤੀਆਂ, ਕੱਲ੍ਹ ਜਨਮ ਦਿਨ ਸੀ ਆਪਣਾ। ਸੋ ਸਾਰੇ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ। ਨਿੱਜੀ ਤੌਰ ਤੇ, ਵਿਅਕਤੀਗਤ ਤੌਰ ਤੇ ਜਿਹਨਾਂ ਸੱਜਣਾਂ ਦੇ ਮੈਸੇਜ ਆਏ, ਸਾਰੇ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ। ਸੋ ਪਿਛਲੇ ਸਾਲ ਨਾਲ ਕਾਫੀ ਜ਼ਿਆਦਾ ਸੱਜਣ ਆਪਣੇ ਨਾਲ ਜੁੜੇ ਆ। ਸੋ ਇਹੀ ਸੱਜਣੋ ਜ਼ਿੰਦਗੀ ਦਾ ਇੱਕ ਪੈਂਡਾ ਹੁੰਦਾ ਵੀ ਆਪਾਂ ਨਵੇਂ ਸੱਜਣ ਜੁੜਦੇ ਜਾਈਏ, ਕੋਈ ਵੀ ਕੰਮ ਕਰਦੇ ਹੋ ਉਹਦੇ ਵਿੱਚ ਅੱਗੇ ਵਧਦੇ ਜਾਈਏ। ਬਾਕੀ ਚਲੋ ਕਰਾਂਗੇ ਗੱਲਾਂ ਬਾਤਾਂ ਜਦੋਂ ਸੱਜਣ ਜੁੜਨਗੇ। ਜਿਹੜੇ ਸੱਜਣ ਜੁੜਨਗੇ, ਕਮੈਂਟ ਕਰਕੇ ਸੱਜਣਾਂ ਨੂੰ ਬੇਨਤੀ ਵੀ ਜ਼ਰੂਰ ਦੱਸਿਆ ਜੇ ਆਵਾਜ਼ ਬਿਲਕੁਲ ਸਹੀ ਆ ਰਹੀ ਹੈ। ਕਰਦੇ ਸੱਜਣਾਂ ਨਾਲ ਹੋਰ ਗੱਲਾਂ ਬਾਤਾਂ। ਆਪਣੇ ਛੋਟੇ ਜਿਹੇ ਫਾਰਮ 'ਚ ਇੱਕ ਦਿੱਕਤ ਚੱਲ ਰਹੀ ਕਾਫੀ ਤਕੜੀ, ਤਕੜੀ ਕਹਿ ਸਕਦੇ ਕਿਉਂਕਿ ਕਾਫੀ ਦਿੱਕਤ ਆ ਰਹੀ ਸਾਰੇ ਪਸ਼ੂਆਂ ਨੂੰ। ਉਹ ਆਪਾਂ ਥੋੜ੍ਹੀ ਜਿਹੀ ਤੁਹਾਡੇ ਨਾਲ ਡਿਸਕਸ਼ਨ ਕਰਦੇ ਹਾਂ। ਸੱਜਣਾਂ ਨੇ ਕਮੈਂਟ ਕਰਕੇ ਦੱਸਿਆ ਜੀ ਵੀ ਕੁਆਲਿਟੀ ਵੀਡੀਓਜ਼ ਦੀ ਲਾਈਵ ਦੀ ਸਹੀ ਚੱਲ ਰਹੀ ਆ। ਉਸ ਤੋਂ ਬਾਅਦ ਆਪਾਂ ਕਰਦੇ ਹਾਂ ਗੱਲਬਾਤ ਸ਼ੁਰੂ। ਬਾਕੀ ਮੌਸਮ ਬਾਰਿਸ਼ ਪੈਣ ਕਰਕੇ ਥੋੜ੍ਹਾ ਜਿਹਾ ਫਰਕ ਪਿਆ ਹੋਇਆ, ਹਾਲਾਂਕਿ ਹਿਊਮਿਡਿਟੀ ਵਾਲੀ ਗਰਮੀ ਕਾਫੀ ਜ਼ਿਆਦਾ ਪੈ ਰਹੀ। ਤੇ ਸੱਜਣੋ, ਆਪਣੀ ਕੱਟੀ ਦਾ ਨਾਂ ਰੱਖਤਾ ਜੀ ਆਪਾਂ ਇਬਾਦਤ। ਮਾਫੀ ਚਾਹੁੰਦੇ ਸੱਜਣੋ, ਇੰਟਰਨੈਟ ਦੀ ਥੋੜ੍ਹੀ ਦਿੱਕਤ ਜਾਂਦੀ ਆ। ਕੁਆਲਿਟੀ ਚੈੱਕ ਕਰਿਆ ਸੱਜਣੋ ਆਪਣੀ ਇਬਾਦਤ ਦੀ। ਇਹ ਆਪਣੀ ਮਲਕੀ ਮੱਝ ਨੇ ਦੇ ਬਹੁਤ ਹੀ ਬਹੁਤ ਸ਼ੁਕਰਗੁਜ਼ਾਰ ਆ ਸੱਜਣੋ, ਜਿਨ੍ਹਾਂ ਨੇ ਆਪਾਂ ਨੂੰ ਇਹ ਦਾਤ ਦਿੱਤੀ। ਸੋ ਪਹਿਲਾਂ ਤਾਂ ਇਸ ਦੀ ਜ਼ਿੰਦਗੀ ਨੂੰ ਬਚਾਇਆ, ਆਪਾਂ ਇੱਕ ਜ਼ਰੀਆ ਬਣੇ ਇਸ ਨੂੰ ਸਾਂਭਣ ਦੇ। ਉਸ ਤੋਂ ਬਾਅਦ ਇਸ ਨੇ ਜੋ ਹੀਰੇ ਨੂੰ ਜਨਮ ਦਿੱਤਾ ਸੱਜਣੋ, ਇਸ ਦੀ ਕੋਈ ਕੀਮਤ ਹੀ ਹੈ ਨਹੀਂ ਸਹੀ ਮਾਇਨੇ 'ਚ। ਇਹ ਹੁਣ ਇਸ ਟਾਈਮ ਬੈਠੀ ਹੈ, ਥੋੜ੍ਹੀ ਜਿਹੀ ਇਸ ਨੂੰ ਵੀ ਦਿੱਕਤ ਆਈ ਹੋਈ ਹੈ ਲੂਜ਼ ਮੋਸ਼ਨ ਦੀ ਕਾਫੀ ਜ਼ਿਆਦਾ। ਇਹੀ ਸੱਜਣਾਂ ਨਾਲ ਡਿਸਕਸ਼ਨ ਕਰਦੇ ਵੀ ਆਪਣੇ ਸਾਰੇ ਪਸ਼ੂਆਂ ਦੀ ਦਿੱਕਤ ਚੱਲ ਰਹੀ ਸੱਜਣੋ। ਸੋ ਸੱਜਣ ਜੁੜਨਗੇ ਤਾਂ ਆਪਾਂ ਗੱਲਾਂ ਬਾਤਾਂ ਸੱਜਣੋ ਕਰਦੇ ਹਾਂ ਸ਼ੁਰੂ। ਇੱਧਰ ਮਲਕੀ ਖੜ੍ਹੀ ਹੈ ਜੀ ਆਪਣੀ। ਇਹ ਵੀ ਹਜੇ ਇਸ ਦੀ ਤਿਆਰੀ ਆਪਾਂ ਸ਼ੁਰੂ ਨਹੀਂ ਕੀਤੀ ਦੁੱਧ ਦੀ। ਤੇ ਆਪਣੀ ਬਰਕਤ ਸੱਜਣੋ ਜਿਹੜੀ ਕਾਫੀ ਲਿਬੜੀ ਖੜ੍ਹੀ ਹੈ, ਦੇਖ ਸਕਦੇ ਤੁਸੀਂ, ਅੱਜ ਕਾਫੀ ਦਿਨਾਂ ਤੋਂ ਇਹ ਦਿਖਾਈ ਆ ਆਪਾਂ। ਇਸ ਦਾ ਕੀ ਕਰਨਾ ਇਹਨਾਂ ਲਿਬੜੀ ਹੋਣ ਦਾ, ਉਹ ਆਪਾਂ ਕਰਦੇ ਆ ਡਿਸਕਸ਼ਨ। ਸੋ ਬਾਕੀ ਆ ਮੈਡੀਸਨ ਸੱਜਣੋ ਲਿਆਂਦੀ ਪਈ ਹੈ, ਕਾਫੀ ਜ਼ਿਆਦਾ ਲੱਗ ਰਹੀ ਹੈ ਆਪਣੇ ਪਸ਼ੂਆਂ ਤੇ। ਥੋੜ੍ਹੀ ਚਲੋ ਦਿੱਕਤ ਆਉਂਦੀ ਰਹਿੰਦੀ, ਫਰਸਟ੍ਰੇਟ ਨਹੀਂ ਜ਼ਿਆਦਾ ਹੋਣਾ ਆਪਾਂ, ਪ੍ਰੋਬਲਮਸ ਆਉਂਦੀਆਂ ਰਹਿੰਦੀਆਂ ਚੱਲਦੇ ਕੰਮ ਦੇ ਵਿੱਚ, ਇਹ ਸਾਹਾਂ ਵਾਲੀਆਂ ਚੀਜ਼ਾਂ ਸੱਜਣੋ। ਸੋ ਚਲੋ ਕੋਈ ਗੱਲ ਨਹੀਂ, ਬਾਕੀ ਸੱਜਣ ਜੁੜਨਗੇ ਤਾਂ ਆਪਾਂ ਗੱਲਬਾਤ ਸੱਜਣੋ ਸ਼ੁਰੂ ਕਰਨੀ, ਓਨਾ ਚਿਰ ਆਪਾਂ ਕੋਈ ਗੱਲਬਾਤ ਸ਼ੁਰੂ ਨਹੀਂ ਕਰਨੀ ਅੱਜ।
ਇੱਕ ਸੱਜਣਾਂ ਨੂੰ ਬੇਨਤੀ ਹੈ ਵੀ ਦੱਸਿਆ ਜੇ ਕਮੈਂਟ ਕਰਕੇ, ਚੱਲ ਰਿਹਾ ਸਹੀ ਆਪਣਾ ਲਾਈਵ? ਇੱਧਰ ਅੱਜ ਵੀਰਾ ਬੰਨ੍ਹੀ ਸੱਜਣੋ, ਵੀਰਾ ਥੋੜ੍ਹੀ ਜਿਹੀ ਡਾਊਨ ਆ ਤੇ ਇੱਧਰ ਖੜ੍ਹੀ ਹੈ ਰਾਣੀ ਆਪਣੀ ਕਰਮਾਂ ਵਾਲੀ, ਜਿਹਦੇ ਕਰਕੇ ਸਾਰਾ ਕੁਝ ਆਪਣਾ ਇੰਨਾ ਕੁ ਜਿਹੜਾ ਪ੍ਰੋਜੈਕਟ ਆ ਸੱਜਣੋ, ਸਾਰਾ ਇਸ ਦੀ ਦੇਣ ਆ ਕਰਮਾਂ ਵਾਲੀ ਦੀ। ਸੋ ਆਹ ਸੱਜਣੋ ਲੂਜ਼ ਮੋਸ਼ਨ ਲੱਗੇ ਹੋਏ ਆਪਣੀ ਵੀਰਾ ਨੂੰ। ਇਹ ਇਦੂੰ ਵੀ ਜ਼ਿਆਦਾ ਪਾਣੀ ਸੀ ਸੱਜਣੋ ਕੱਲ੍ਹ ਤਾਂ। ਹੁਣ ਇਸ ਨੂੰ ਥੋੜ੍ਹਾ ਟਰੀਟਮੈਂਟ ਕੀਤਾ ਆਪਾਂ ਨੂੰ, ਥੋੜ੍ਹਾ ਜਿਹਾ ਇਹ ਸਮਝ ਨਹੀਂ ਆ ਰਹੀ ਵੀ ਕੀ ਚੱਕਰ ਆ ਕੀ ਨਹੀਂ। ਡਾਕਟਰ ਸਾਹਿਬ ਕਹਿੰਦੇ ਵੀ ਵਾਇਰਲ ਡਿਜ਼ੀਜ਼ ਚੱਲੀ ਸੱਜਣੋ, ਆਪਣੇ ਸਾਰੇ ਪਸ਼ੂਆਂ ਨੂੰ ਲੂਜ਼ ਮੋਸ਼ਨ ਦੀ ਦਿੱਕਤ ਆਈ ਪਈ ਆ, ਮੋਕ ਲੱਗੀ ਪਈ ਆ ਸਾਰੇ ਪਸ਼ੂਆਂ ਨੂੰ ਇੱਕਦਮ। ਇਹਦਾ ਹੁਣ ਕਾਰਨ ਨਹੀਂ ਪਤਾ ਲੱਗਿਆ ਵੀ ਹਰੇ ਚਾਰੇ 'ਚ ਦਿੱਕਤ ਆ ਤੇ ਜਾਂ ਕੋਈ ਵਾਇਰਲ ਡਿਜ਼ੀਜ਼ ਆ ਜਾਂ ਕੋਈ ਆਪਣੇ ਫੀਡ ਦੇ ਵਿੱਚ ਕੋਈ ਪ੍ਰੋਬਲਮ ਆ। ਬਾਕੀ ਤਾਂ ਹੀ ਆਪਾਂ ਲਾਈਵ ਹੋਏ ਸੱਜਣੋ ਵੀ ਪਹਿਲਾਂ ਹੀ ਆਪਾਂ ਪਸ਼ੂਆਂ ਦਾ ਰੱਖ ਰਖਾਅ ਉਸ ਤਰ੍ਹਾਂ ਰੱਖੀਏ। ਸੋ ਰੱਖ ਰਖਾਅ ਤਾਂ ਚਲੋ ਆਪਣੀ ਵੀ ਕੋਸ਼ਿਸ਼ ਹੁੰਦੀ ਵੀ ਪੂਰੀ ਸਾਫ਼ ਸਫਾਈ ਨਾਲ ਰੱਖੀਏ ਪਸ਼ੂਆਂ ਦੇ ਵਿੱਚ, ਤੇ ਰੱਖਦੇ ਵੀ ਆਪਾਂ, ਸੱਜਣ ਦੇਖਦੇ ਹੀ ਆ। ਚਲੋ ਕਈ ਵਾਰੀ ਕੁਦਰਤੀ ਦਿੱਕਤ ਆ ਜਾਂਦੀ ਆ। ਸੂਣ ਦੇ ਵਿੱਚ ਅੱਜ ਸੱਜਣੋ ਆਪਣੀ ਵੀਰਾ ਦੇ ਰਹਿ ਗਏ 8 ਦਿਨ। ਸੋ ਆਪਾਂ ਨੂੰ ਸਿਕੰਦਰ ਬੁੱਲ ਦਾ ਰਿਜ਼ਲਟ ਆਉਣ ਵਾਲਾ, ਪ੍ਰਮਾਤਮਾ ਸੁੱਖ ਰੱਖੇ, ਵਧੀਆ ਵਧੀਆ ਵੀਰਾ ਆਪਣੀ ਬੱਚੇ ਨੂੰ ਜਨਮ ਦੇਵੇ। ਬਾਕੀ ਚਲੋ ਪ੍ਰਮਾਤਮਾ ਦੇ ਹੱਥ ਵੱਸ ਸੱਜਣੋ, ਕੀ ਹੋਣਾ ਕੀ ਨਹੀਂ। ਬਾਕੀ ਚਲੋ ਗੱਲ ਸੱਜਣਾਂ ਨੂੰ ਕਰ ਦਈਏ, ਸੱਜਣ ਤਾਂ ਜੁੜੇ ਨਹੀਂ, ਪਤਾ ਨਹੀਂ ਕੀ ਦਿੱਕਤ ਆ। ਸੋ ਸੱਜਣੋ ਮੇਨ ਜੋ ਦਿੱਕਤ ਆਈ ਆ, ਇਹ ਸਭ ਤੋਂ ਪਹਿਲਾਂ ਇਸ ਨੂੰ ਮੋਕ ਦੀ, ਮੋਕ ਆਖਿਆ ਤੇ ਕੀ ਆਖਿਆ, ਡਾਇਰੀਆ ਹੁੰਦਾ ਸੱਜਣੋ, ਮੋਕ ਤੋਂ ਵੀ ਉੱਪਰ ਦੀ ਸਟੇਜ, ਉਹ ਦਿੱਕਤ ਸੀ ਆਪਣੀ ਵੀਰਾ ਨੂੰ। ਕੱਲ੍ਹ ਦੀ ਕੋਈ, ਪਰਸੋਂ ਕੋਈ ਇਹ ਬਹੁਤ ਹੀ ਜ਼ਿਆਦਾ ਦਿੱਕਤ ਦੇ ਵਿੱਚ ਸੀਗੀ। ਇਸ ਟਾਈਮ ਵੀ ਬਿਲਕੁਲ ਲੂਜ਼ ਮੋਸ਼ਨ ਦੇ ਵਿੱਚ ਆ, ਖੁਰਾਕ ਇਸ ਦੀ ਬੰਦ ਹੋਈ ਪਈ ਆ ਹੁਣ। ਕੋਲ ਜਿਹੜਾ ਹੁੰਦਾ ਸੱਜਣੋ, ਚਲੋ ਆਪਾਂ ਤੁਹਾਨੂੰ ਮੈਡੀਸਨ ਵੀ ਦਿਖਾਵਾਂਗੇ, ਉਹ ਵੀ ਇਸ ਨੂੰ ਕੱਲ੍ਹ ਦਿੱਤਾ ਅੱਧਾ ਲੀਟਰ, ਅੱਜ ਅੱਧਾ ਲੀਟਰ ਹੋਰ ਲਿਆਂਦਾ, ਕਾਫੀ ਇੰਜੈਕਸ਼ਨ ਲਿਆਂਦੇ ਆ ਤੇ ਸਾਰੇ ਪਸ਼ੂਆਂ ਨੂੰ ਦਿੱਕਤ ਆਈ ਵੀ ਆ। ਆਪਣੀ ਰਾਣੀ ਮੱਝ ਨੂੰ ਵੀ ਰਾਤ ਦਿੱਕਤ ਆ ਗਈ, ਸੋ ਇਸ ਲਈ ਵੀ ਆਪਾਂ ਟਰੀਟਮੈਂਟ ਸ਼ੁਰੂ ਕਰ ਰਹੇ ਹਾਂ। ਬਾਕੀ ਚਲੋ ਸੱਜਣਾਂ ਨੂੰ ਆਹ ਦੇਖੋ ਜੀ, ਇੰਜੈਕਸ਼ਨ ਲੱਗ ਚੁੱਕੇ ਆ ਜਾਨਵਰਾਂ ਦੇ। ਚਲੋ ਮੈਂ ਕੋਈ ਮਸ਼ਹੂਰੀ ਤਾਂ ਨਹੀਂ ਕਰਦਾ, ਚਲੋ ਦੱਸ ਰਿਹਾ ਸੱਜਣਾਂ ਨੂੰ। ਇੱਕ ਸੱਜਣੋ ਆਹ ਆ, ਤੁਸੀਂ ਦੇਖ ਸਕਦੇ ਹੋ ਸੀਪੀ ਲੋਨ, ਇਹ ਸੱਜਣੋ ਹੈ ਪੇਟ ਦੀ ਇਨਫੈਕਸ਼ਨ ਵਾਸਤੇ। ਤੇ ਇੱਕ ਹੈ ਸੱਜਣੋ ਸਲਫਾ ਡੀਮਨ, ਸਲਫਾ ਡਿਵਾਈਨ ਸੱਜਣੋ, ਇਹ ਜਿਹੜਾ ਬੋਲਸ ਹੈਗਾ ਲੂਜ਼ ਮੋਸ਼ਨ ਵਾਸਤੇ, ਇਹ ਵੀ ਚੱਲ ਰਹੀਆਂ। ਤੇ ਆਹ ਹੈ ਸੱਜਣੋ ਕੋਲ, ਜਿਹੜਾ ਕਿ ਪੇਟ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਇਨਫੈਕਸ਼ਨ ਨੂੰ ਕਲੀਅਰ ਕਰਨ ਦੇ ਵਿੱਚ ਕਾਫੀ ਜ਼ਿਆਦਾ ਹੈਲਪ ਕਰਦਾ। ਕੋਈ ਵੀ ਓਵਰ ਗ੍ਰੇਨ ਪਸ਼ੂ ਕਰਦਾ ਜਦੋਂ, ਜਾਂ ਫੀਡ ਦੇ ਵਿੱਚ ਕੋਈ ਵੀ ਫੂਡ ਪੋਇਜ਼ਨਿੰਗ ਜਿਹਨੂੰ ਕਹਿ ਦਿੰਦੇ, ਉਹ ਹੋਈ ਹੋਵੇ ਦਿੱਕਤ ਜਾਂ ਕੋਈ ਹੋਰ। ਤੇ ਇੱਕ ਆ ਸੱਜਣੋ ਮੋਫਰਟ TR ਜਿਹੜੀ ਟੈਬਲੇਟਸ ਆ। ਹੁਣ ਆਪਾਂ ਨੂੰ ਇਹ ਆਪਣੀ ਵੱਡੀ ਮੱਝ ਵਾਸਤੇ ਸੱਜਣੋ, ਇਹ ਮੈਡੀਸਨ ਕਾਫੀ ਹਜੇ ਵਿੱਚ ਲਿਫਾਫੇ ਦੇ ਪਈ ਆ। ਸੋ ਲੱਗ ਰਹੀ ਆ ਮੈਡੀਸਨ, ਜਾਨਵਰਾਂ ਦੀ ਦਿੱਕਤ ਆਈ ਹੋਈ ਆ ਅਪਰੋਕਸੀਮੇਟਲੀ ਸਾਰਿਆਂ 'ਚ। ਥੋੜ੍ਹੀ ਜਿਹੀ ਮਲਕੀ ਮੱਝ ਨੂੰ ਬਚੀ ਹੋਈ ਆ ਆਪਣੀ, ਜੇਕਰ ਇਹ ਵੀ ਸਹੀ ਰੂ ਤੇ ਆਪਾਂ ਹਰਾ ਚਾਰਾ ਅੱਜ ਬਿਲਕੁਲ ਕੀਤਾ ਹੋਇਆ ਬੰਦ। ਸਭ ਤੋਂ ਪਹਿਲਾਂ ਆਪਣੀ ਇਬਾਦਤ ਨੂੰ ਕਾਫੀ ਜ਼ਿਆਦਾ ਲੂਜ਼ ਮੋਸ਼ਨ ਲੱਗੇ ਹੋਏ ਸੀ। ਸੋ ਪਹਿਲਾਂ ਸੱਜਣਾਂ ਨੇ ਕਮੈਂਟ ਕਰਕੇ ਦੱਸਿਆ ਜੇ ਵੀ ਆਪਣੀ ਇਬਾਦਤ ਦੀ ਤਿਆਰੀ ਦਿਖਾਵਾਂਗੇ ਤੁਹਾਨੂੰ ਪ੍ਰੋਪਰ ਵੀਡੀਓ ਬਣਾ ਕੇ। ਕਰਮਾਂ ਵਾਲੀ ਬੜੀ ਕੁਆਲਿਟੀ ਦੇ ਵਿੱਚ ਆਈ ਹੈ ਸੱਜਣੋ।
ਬਾਕੀ ਆਪਣੀ ਬਰਕਤ ਰਹਿ ਗਈ ਸੱਜਣ, ਇਸ ਨੂੰ ਵੀ ਲੂਜ਼ ਮੋਸ਼ਨ ਬਹੁਤ ਹੀ ਜ਼ਿਆਦਾ ਲੱਗੇ ਹੋਏ ਆ। ਬਾਕੀ ਦੱਸਿਆ ਜੇ ਹਾਈਟ ਹੂਟ ਲੈਂਥ ਕਿਸ ਤਰ੍ਹਾਂ ਕਰ ਰਹੀ ਆ। ਲਗਭਗ 8-9 ਮਹੀਨੇ ਦੀ ਇਸ ਦੀ ਏਜ ਕਿਸੇ ਨੂੰ ਐਗਜ਼ੈਕਟਲੀ ਮੇਰੇ ਦਿਮਾਗ 'ਚ ਨਹੀਂ ਆ ਰਿਹਾ ਅੱਜ। ਬਾਕੀ ਤੁਸੀਂ ਹਾਈਟ ਤੇ ਲੈਂਥ ਦੱਸਿਆ ਸੀ, ਬਿਲਕੁਲ ਨੌ ਕੈਮਰਾ ਕੀਤਾ ਹੋਇਆ ਮੈਂ, ਕੋਈ ਜ਼ਿਆਦਾ ਨਹੀਂ। ਤੇ ਮੈਨੂੰ ਤਾਂ ਪਹਿਲਾਂ ਵਾਲੇ ਬੱਚਿਆਂ ਨਾਲ ਕਾਫੀ ਵਧੀਆ ਲੱਗੀ ਤੇ ਸਿੰਗ ਥੋੜ੍ਹੇ ਜਿਹੇ ਖੁੱਲ੍ਹੇ ਲੱਗ ਰਹੇ ਮੈਨੂੰ ਇਸ ਦੇ। ਬਾਕੀ ਸਿੰਗਾਂ ਨਾਲ ਆਪਣਾ ਮੇਨ ਮੋਟਿਵ ਹੈ ਨਹੀਂ ਸੱਜਣੋ ਧਿਆਨ, ਜ਼ਿਆਦਾ ਆਪਣਾ ਹੈ ਮਿਲਕ ਪ੍ਰੋਡਕਸ਼ਨ ਵਾਲੇ ਜਾਨਵਰ ਤਿਆਰ ਕਰਨਾ। ਇਹ ਥੋੜ੍ਹਾ ਜਿਹਾ ਮੋਕ ਮਾਕ ਇਸ ਦੀ ਸੈੱਟ ਹੋਵੇ ਤਾਂ ਉਸ ਤੋਂ ਬਾਅਦ ਆਪਾਂ ਤੁਹਾਨੂੰ ਇਹ ਪ੍ਰੋਪਰ ਦਿਖਾਵਾਂਗੇ ਵੀਡੀਓ ਬਣਾ ਕੇ। ਹੁਣ ਥੋੜ੍ਹੀ ਜਿਹੀ ਲਿੱਸੀ ਹੋ ਗਈ ਸੱਜਣੋ, ਕਿਉਂਕਿ ਪਰਸੋਂ ਦੀ ਮੋਕ ਲੱਗੀ ਇਸ ਨੂੰ, ਉਹਦੇ ਕਰਕੇ ਐਗਜ਼ੈਕਸ਼ਨਸ ਪੋਟੈਂਸ਼ੀਅਲ ਸਕੈਮ ਦੇ ਨਾਲ ਨਾਲ ਹੋ ਜਾਂਦਾ। ਸੋ ਚਲੋ ਕੋਈ ਗੱਲ ਨਹੀਂ, ਫਿਰ ਆਪਾਂ ਟਰੀਟਮੈਂਟ ਕਰ ਰਹੇ ਹਾਂ ਤੇ ਚਲੋ ਹੋ ਜਾਣਗੇ ਪਸ਼ੂ ਸੈੱਟ। ਬਾਕੀ ਸੱਜਣਾਂ ਨੂੰ ਆ ਵੀ ਖਿਆਲ ਰੱਖੋ ਬਾਈ ਪਸ਼ੂਆਂ ਦਾ, ਗਿੱਲਾ ਚਾਰਾ ਬਿਲਕੁਲ ਨਾ ਪਾਓ। ਜਿਹੜਾ ਹਰਾ ਚਾਰਾ ਵੀ ਪਾਉਣਾ ਬਿਲਕੁਲ ਸਾਫ਼ ਸੁਥਰਾ ਹੋਵੇ। ਹਾਲਾਂਕਿ ਆਪਾਂ ਸੱਜਣੋ ਜਿਹੜਾ ਵੀ ਕੰਮ ਕਰਦੇ ਖੁਦ ਕਰਦੇ ਹਾਂ ਹਜੇ, ਤੇ ਪੂਰੀ ਤਸੱਲੀ ਨਾਲ ਤੇ ਚੰਗਾ ਦੇਣ ਦਾ ਪਸ਼ੂਆਂ ਨੂੰ ਆਪਣੀ ਕੋਸ਼ਿਸ਼ ਹੁੰਦੀ ਹੈ। ਬਾਕੀ ਚਲੋ ਕੁਦਰਤੀ ਕਈ ਵਾਰੀ ਹੁੰਦਾ ਸੱਜਣੋ ਕਿਸਮਤ ਦੇ ਵਿੱਚ, ਜਿਹੜੇ ਪੈਸੇ ਚੱਲ ਲੱਗਣੇ ਆ ਉਹ ਕਈ ਵਾਰੀ ਆ ਜਾਂਦੀ ਦਿੱਕਤ ਪਸ਼ੂਆਂ ਨੂੰ, ਕੋਈ ਚੱਕਰ ਵਾਲੀ ਗੱਲ ਨਹੀਂ, ਐਡੀ ਨਹੀਂ ਗੱਲ, ਫਰਸਟ੍ਰੇਟ ਨਹੀਂ ਆਪਾਂ ਕਿਸੇ ਵੀ ਕੰਮ 'ਚ ਹੋਣਾ। ਜ਼ਿੰਦਗੀ ਦੇ ਵਿੱਚ ਸੱਜਣੋ ਉਤਰਾਅ ਚੜ੍ਹਾਅ ਚੱਲਦੇ ਰਹਿੰਦੇ ਆ। ਬਾਕੀ ਚਲੋ ਕੋਈ ਗੱਲ ਨਹੀਂ, ਇਹ ਸਾਹਾਂ ਵਾਲੀਆਂ ਚੀਜ਼ਾਂ, ਦਿੱਕਤ ਸੱਜਣੋ ਆ ਸਕਦੀ ਕਦੋਂ ਵੀ। ਬਾਕੀ ਲਾਈਵ ਆਪਣੀ ਇੰਨੀ ਕੁ ਸੀਗੀ, ਸੱਜਣ ਜੁੜੇ ਨਹੀਂ, ਪਤਾ ਨਹੀਂ ਤਾਂ ਕਮੈਂਟਸ ਫੇਰ ਆਫ ਹੋਏ ਹੋਏ ਆ ਜਾਂ ਕੀ ਚੱਕਰ ਆ। ਅੱਜ ਦੀ ਲਾਈਵ ਆਪਣੀ ਇੰਨੀ ਕੁ ਸੀ, ਨਹੀਂ ਆਪਾਂ ਜ਼ਿਆਦਾ ਗੱਲਾਂ ਬਾਤਾਂ ਜ਼ਰੂਰ ਕਰਨੀਆਂ ਸੱਜਣਾਂ ਨਾਲ। ਧੰਨਵਾਦ ਸਾਰੇ ਸੱਜਣਾਂ ਦਾ। ਬਾਕੀ ਮਲਕੀ ਮੱਝ ਸੱਜਣੋ ਚੰਗੇ ਦੁੱਧ ਤੇ ਗਈ ਤਾਂ ਆਪਾਂ ਸ਼ਾਇਦ ਇਸ ਦੀ ਲਾਈਵ ਮਿਲਕਿੰਗ ਕਰਾ ਦਈਏ, ਪਰਮਾਤਮਾ ਕਿਰਪਾ ਕਰੇ। ਬਾਕੀ ਧੰਨਵਾਦ ਸਾਰੇ ਸੱਜਣਾਂ ਲਾਈਵ 'ਚ ਜੁੜਨ ਲਈ। ਫਤਿਹ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।